ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number 1 Rasoi ਤੇ ਅੱਜ ਆਪਾਂ ਬਣਾਵਾਂਗੇ ਗਾਜਰ ਦੀ ਕਾਂਜੀ ਡਰਿੰਕ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਆਂਗੇ। ਜਿਹੜੀ ਇਹ ਡਰਿੰਕ ਹੈ, ਐਨਰਜੀ ਭਰਪੂਰ ਡਰਿੰਕ ਹੈਗੀ, ਬਣਾ ਕੇ ਜ਼ਰੂਰ ਟਰਾਈ ਕਰਨਾ ਤੇ ਬਹੁਤ ਹੀ ਮਤਲਬ ਕਿ ਵਧੀਆ ਟੇਸਟੀ ਹੈ ਜਿਹੜੀ ਡਰਿੰਕ ਬਣ ਕੇ ਤਿਆਰ ਹੋ ਜਾਂਦੀ ਹੈਗੀ। ਤੇ ਟਾਈਮ ਤਾਂ ਜ਼ਰੂਰ ਲੱਗਦਾ ਹੈਗਾ ਇਹਨੂੰ ਪੀਣ ਵਾਸਤੇ, ਵੇਟ ਤਾਂ ਜ਼ਰੂਰ ਕਰਨੀ ਪੈਂਦੀ ਹੈਗੀ। ਤੇ ਚਲੋ ਆਪਾਂ ਇਹ ਜਿਹੜੀ ਡਰਿੰਕ ਹੈਗੀ ਇਹਨੂੰ ਬਣਾਉਣਾ ਸ਼ੁਰੂ ਕਰਦੇ ਆਂਗੇ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਬਣਾਉਣ ਵਾਸਤੇ ਚਾਹੀਦੀ ਆਪਾਂ ਨੂੰ ਗਾਜਰ ਫਰੈਸ਼ ਵਾਲੀ ਤੇ ਚੁਕੰਦਰ ਚਾਹੀਦਾ ਹੈਗਾ। ਇੱਥੇ ਆਪਾਂ ਗਾਜਰਾਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਛਿੱਲ ਲਿਆ ਹੈਗਾ ਤੇ ਆਪਾਂ ਇੱਕ ਚੁਕੰਦਰ ਲੈ ਲਿਆ ਛੋਟੇ ਸਾਈਜ਼ ਦਾ ਤੇ ਇਹਨੂੰ ਵੀ ਆਪਾਂ ਛਿੱਲ ਲਿਆ ਹੈਗਾ। ਤੇ ਇਹਨਾਂ ਦੀਆਂ ਆਪਾਂ ਲੰਬੀਆਂ ਲੰਬੀਆਂ ਜਿਹੜੀਆਂ ਫਾੜੀਆਂ ਕਟਿੰਗ ਕਰ ਲਵਾਂਗੇ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਫਾੜੀਆਂ ਛੋਟੀਆਂ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਲੰਬੀਆਂ ਹੀ ਕਰਨੀਆਂ ਨੇ, ਗੋਲ ਵੀ ਕਰ ਸਕਦੇ ਹੋਗੇ। ਜਿਹੋ ਜਿਹੀਆਂ ਤੁਹਾਨੂੰ ਇੱਛਾ ਹੋਵੇ ਤੁਸੀਂ ਉਸ ਹਿਸਾਬ ਨਾਲ ਜਿਹੜੀ ਹੈਗੀ ਫਾੜੀਆਂ ਨੂੰ ਕਟਿੰਗ ਕਰ ਸਕਦੇ ਆ। ਤੇ ਇੱਧਰ ਆਪਾਂ ਗਾਜਰ ਦੇ 4-5 ਪੀਸ ਬਣਾ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਵੀ ਇਸ ਤਰ੍ਹਾਂ ਹੀ ਲੰਬੀਆਂ ਹੀ ਫਾੜੀਆਂ ਦੇ ਵਿੱਚ ਕਟਿੰਗ ਕਰ ਲਵਾਂਗੇ। ਤੇ ਜਿਹੜੀ ਇਹ ਡਰਿੰਕ ਹੈ ਬਹੁਤ ਹੀ ਵਧੀਆ ਟੇਸਟੀ ਲੱਗਦੀ ਹੈ ਪੀਣ ਦੇ ਵਿੱਚ। ਹੁਣ ਗਾਜਰ ਦਾ ਮੌਸਮ ਹੈਗਾ ਜਿਹੜਾ ਚੱਲ ਰਿਹਾ ਹੈਗਾ ਤੇ ਤਾਂ ਕਰਕੇ ਜਿਹੜੀ ਇਹ ਡਰਿੰਕ ਜ਼ਰੂਰ ਬਣਾ ਕੇ ਤੁਸੀਂ ਪੀਣੀ ਹੈਗੀ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈਗੀ। ਤੇ ਗਾਜਰਾਂ ਨੂੰ ਆਪਾਂ ਲੰਬੇ ਲੰਬੇ ਪੀਸਾਂ 'ਚ ਕੱਟ ਲਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜਾ ਕੋਈ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ ਹੈਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਘੰਟੀ ਵਾਲਾ ਬਟਨ ਹੈ ਜਿਹੜਾ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ, ਕਿਉਂਕਿ ਆਪਾਂ ਬਹੁਤ ਹੀ ਸਿੰਪਲ ਤੇ ਦੇਸੀ ਤਰੀਕੇ ਨਾਲ ਜਿਹੜੀ ਵੀ ਹੈਗੀ ਆਪਾਂ ਰੈਸਪੀ ਬਣਾ ਕੇ ਤਿਆਰ ਕਰਦੇ ਹੈਗੇ ਤੇ ਬਹੁਤ ਹੀ ਘੱਟ ਮਿਹਨਤ ਨਾਲ ਤੇ ਬਹੁਤ ਹੀ ਘੱਟ ਹੀ ਮਿਰਚ ਮਸਾਲਿਆਂ ਦੇ ਨਾਲ। ਤੇ ਜੇ ਕੋਈ ਆਪਣੀ ਵੀਡੀਓ ਫੇਸਬੁੱਕ ਤੇ ਦੇਖ ਰਿਹਾ ਤਾਂ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰ ਲੈਣਾ। ਫੇਸਬੁੱਕ ਪੇਜ ਨੰਬਰ 1 Rosai ਨੂੰ ਜ਼ਰੂਰ ਫੋਲੋ ਕਰਨਾ, ਕਿਉਂਕਿ ਇਹੋ ਜਿਹੀਆਂ ਆਸਾਨ ਰੈਸਪੀਆਂ ਦੇਖਣ ਵਾਸਤੇ ਤੁਸੀਂ ਆਪਣੇ ਚੈਨਲ ਨੂੰ, YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਫੇਸਬੁੱਕ ਪੇਜ ਨੰਬਰ 1 Rosai ਨੂੰ ਫੋਲੋ ਕਰ ਸਕਦੇ ਹੋ। ਜੇ ਕੋਈ ਇੰਸਟਾਗ੍ਰਾਮ ਤੇ ਦੇਖ ਰਿਹਾ ਤਾਂ ਇੰਸਟਾਗ੍ਰਾਮ ਆਈਡੀ ਨੰਬਰ 1 Rosai ਨੂੰ ਵੀ ਫੋਲੋ ਕਰ ਸਕਦੇ ਹੋਗੇ। ਆਪਾਂ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਜਿਹੜੀ ਵੀ ਰੈਸਪੀ ਹੈਗੀ ਬਿਲਕੁਲ ਪੰਜਾਬੀ ਬੋਲ ਕੇ ਤੇ ਮਤਲਬ ਕਿ ਜਿਹੜੀ ਵੀਡੀਓ ਐਡਿਟ ਕਰਦੇ ਹੈਗੇ ਜਿਹੜੀ ਕਿ ਹਰੇਕ ਬੰਦੇ ਨੂੰ ਸਮਝ ਆ ਜਾਵੇ ਤੇ ਜਿਹੜੀ ਆਪਣੀ ਬਣਾਈ ਹੋਈ ਰੈਸਪੀ ਹੈ ਟਰਾਈ ਕਰ ਸਕੇ। ਇਹ ਗਾਜਰਾਂ ਤੇ ਚੁਕੰਦਰ ਨੂੰ ਆਪਾਂ ਨੇ ਇਸ ਤਰ੍ਹਾਂ ਕਟਿੰਗ ਕਰਕੇ ਤਿਆਰ ਕਰ ਲਿਆ ਹੈਗਾ। ਤੇ ਇੱਧਰ ਆਪਾਂ ਇੱਕ ਕੁੰਡਾ ਲੈ ਲਾਂਗੇ ਮਿੱਟੀ ਵਾਲਾ, ਇਹਦੇ ਵਿੱਚ ਆਪਾਂ 2-2.5 ਚਮਚੇ ਜਿਹੜੇ ਵੱਧ ਵੀ ਬਣਾ ਕੇ ਰੱਖ ਸਕਦੇ ਹੋ ਤੁਸੀਂ ਇਹ ਮਸਾਲਾ। ਤੇ ਆਪਾਂ ਸਰ੍ਹੋਂ ਲੈ ਲਈ ਹੈਗੀ ਇਹ। ਤੇ ਇੱਥੇ ਤੁਸੀਂ ਚਿੱਟੀ ਵਾਲੀ ਜਿਹੜੀ ਪੀਲੀ ਵਾਲੀ ਸਰ੍ਹੋਂ ਮਿਲਦੀ ਹੈ ਬਾਜ਼ਾਰ 'ਚੋਂ, ਜੇ ਤੁਹਾਡੇ ਕੋਲ ਅਵੇਲੇਬਲ ਹੈ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ, ਨਹੀਂ ਤਾਂ ਇਕੱਲੀ ਕਾਲੀ ਪਾ ਦਿਓ ਤਾਂ ਟੇਸਟ ਤਾਂ ਇਹਦੇ ਨਾਲ ਵੀ ਵਧੀਆ ਆਊਗਾ।
ਤੇ ਆਪਾਂ ਇਹਨੂੰ ਦਰਦਰਾ ਜਿਹਾ ਪੀਸ ਲਵਾਂਗੇ, ਬਸ ਇੱਕ ਪਾਊਡਰ ਨਹੀਂ ਬਣਾਉਣਾ ਹੈਗਾ ਗਾ। ਤੇ ਪਾਊਡਰ ਤੋਂ ਥੋੜ੍ਹਾ ਜਿਹਾ ਜ਼ਿਆਦਾ ਮੋਟਾ ਜਿਹਾ ਦਰਦਰਾ ਜਿਹਾ ਪੀਸ ਲਵਾਂਗੇ। ਮੈਂ ਤੁਹਾਨੂੰ ਦਿਖਾਉਣੀ ਹੈਗੀ ਚੱਕ ਕੇ ਵੀ ਕਿਸ ਤਰ੍ਹਾਂ ਦਾ ਇਹ ਮੈਂ ਪੀਸ ਕੇ ਤਿਆਰ ਕੀਤਾ ਹੈਗਾ। ਤੇ ਇਹਨੂੰ ਮੈਂ ਕੁੰਡੇ ਘੋਟੇ ਦੇ ਵਿੱਚ ਮਤਲਬ ਕਿ ਰਗੜ ਲਿਆ ਹੈਗਾ। ਤੇ ਇਹ ਮੈਂ ਤੁਹਾਨੂੰ ਦਿਖਾਉਣੀ ਹੈਗੀ ਵੀ ਕਿਹੋ ਜਿਹਾ ਆਪਾਂ ਦਰਦਰਾ ਜਿਹਾ ਇਸ ਤਰ੍ਹਾਂ ਦਾ ਆਪਾਂ ਤਿਆਰ ਕਰ ਲੈਣਾ ਹੈਗਾ। ਤੇ ਹੁਣ ਆਪਾਂ ਨੂੰ ਚਾਹੀਦਾ ਹੈਗਾ ਇੱਕ ਬਰਤਨ, ਕੱਚ ਦਾ ਕੋਈ ਬਰਤਨ ਲੈ ਲੈਣਾ। ਜੇ ਜੱਗ ਹੈਗਾ ਤਾਂ ਢੱਕਣ ਵਾਲਾ ਤੁਸੀਂ ਜੱਗ ਵੀ ਲੈ ਸਕਦੇ ਹੋ, ਨਹੀਂ ਕੋਈ ਬਰਤਮਾਨ ਲੈ ਸਕਦੇ ਹੋ ਜਾਂ ਡੱਬਾ ਕੱਚ ਦਾ। ਤੇ ਇਹ ਆਪਾਂ ਇੱਕ ਡੱਬਾ ਲੈ ਲਿਆ ਕੱਚ ਦਾ ਤੇ ਇਹਦੇ ਵਿੱਚ ਆਪਾਂ ਚੁਕੰਦਰ ਪਾਤਾ। ਤੇ ਬਾਕੀ ਤੁਸੀਂ ਆਪਣੇ ਹਿਸਾਬ ਨਾਲ ਜਿੰਨੀ ਕੁ ਗਾਜਰ ਪਾਉਣੀ ਹੈ ਗਾਜਰ ਪਾ ਸਕਦੇ ਹੋ, ਘੱਟ ਵੱਧ ਕਰ ਸਕਦੇ ਹੋ, ਕਿਉਂਕਿ ਕਟਿੰਗ ਮੈਂ ਕਾਫੀ ਜ਼ਿਆਦਾ ਕਰ ਲਈਆਂ ਸੀਗੀਆਂ, ਕਾਫੀ ਬੜੇ ਸਾਈਜ਼ ਦੀਆਂ ਸੀਗੀਆਂ ਜਿਹੜੀਆਂ ਗਾਜਰਾਂ ਨੇਗੀਆਂ, ਤੇ ਪਰ ਮੈਂ ਅੱਧੀਆਂ ਹੀ ਯੂਜ਼ ਕਰੂੰਗੀ। ਚੁਕੰਦਰ ਮੈਂ ਸਾਰਾ ਯੂਜ਼ ਕਰ ਲਿਆ ਤੇ ਜਿਹੜੀ ਗਾਜਰ ਹੈਗੀ ਇੱਕ ਕਟਿੰਗ ਕੀਤੀ ਹੋਈ ਮੈਂ ਇਹਦੇ ਵਿੱਚ ਪਾ ਦੂੰਗੀ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕੋਈ ਜ਼ਿਆਦਾ ਮਸਾਲੇ ਨਹੀਂ ਪਾਉਣੇ ਹੈਗੇ ਗੇ, ਕੁਛ ਨਹੀਂ ਪਾਉਣਾ ਇਹਦੇ ਵਿੱਚ। ਜਿਹੜਾ ਆਪਾਂ ਮਸਾਲਾ ਪੀਸ ਕੇ ਤਿਆਰ ਕੀਤਾ ਸੀਗਾ ਸਰ੍ਹੋਂ ਵਾਲਾ, ਉਹ ਪਾ ਦੇਣਾ 2 ਚਮਚ ਭਰ ਕੇ। ਬਾਕੀ ਤੁਸੀਂ ਜਿੰਨੀ ਡਰਿੰਕ ਬਣਾਉਣੀ ਆ ਉਹਦੇ ਹਿਸਾਬ ਨਾਲ ਮਤਲਬ ਕਿ ਤੁਸੀਂ ਘੱਟ ਵੱਧ ਵੀ ਪਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਹੈ ਜਿਹੜਾ ਨੂਣ ਪਾ ਦੇਵਾਂਗੇ। ਤੇ ਇਸ ਸਟੇਜ ਦੇ ਵਿੱਚ ਜੇ ਤੁਹਾਨੂੰ ਥੋੜ੍ਹਾ ਜਿਹਾ ਮਤਲਬ ਕਿ ਕਰਾਰਾਪਣ ਵਧੀਆ ਲੱਗਦਾ ਹੈਗਾ ਤਾਂ ਤੁਸੀਂ ਇਹਦੇ ਵਿੱਚ 6-7 ਕਾਲੀਆਂ ਮਿਰਚਾਂ ਪਾ ਸਕਦੇ ਹੋ, ਤੇ ਨਹੀਂ ਤਾਂ ਇੱਕ ਜਿਹੜੀ ਹਰੀ ਮਿਰਚ ਹੈਗੀ ਉਹ ਕੱਟ ਕੇ ਪਾ ਸਕਦੇ ਹੋ। ਪਰ ਮੈਂ ਇਹਦੇ ਵਿੱਚ ਨਹੀਂ ਪਾਈ ਹੈਗੀ ਗੀ, ਕਿਉਂਕਿ ਮੈਂ ਇਕੱਲਾ ਨਮਕੀਨ ਤੇ ਖੱਟੇਪਣ ਵਾਲਾ ਹੀ ਬਣਾਉਣਾ ਹੈਗਾ ਇਹ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਾਣੀ ਦਾ ਭਰ ਦੇਵਾਂਗੇ ਤੇ ਇਹਨੂੰ ਮਿਕਸ ਕਰ ਲਵਾਂਗੇ ਹਿਲਾ ਕੇ, ਢੱਕਣ ਬੰਦ ਕਰਕੇ। ਤੇ ਇਹਨੂੰ ਆਪਾਂ 2-3 ਦਿਨਾਂ ਵਾਸਤੇ ਰੈਸਟ 'ਤੇ ਰੱਖ ਦੇਵਾਂਗੇ ਅੰਦਰ। ਤੇ ਉਸ ਤੋਂ ਬਾਅਦ ਹੈ ਜਿਹੜਾ ਇਹ ਆਪਣੀ ਡਰਿੰਕ ਹੈਗੀ ਬਣ ਕੇ ਤਿਆਰ ਹੋ ਜੂਗੀ। ਤੇ ਆਪਾਂ ਦਿਖਾਉਣੇ ਆ 3 ਦਿਨਾਂ ਬਾਅਦ ਇਹਨੂੰ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਕਲਰ ਹੈਗਾ ਕਾਫੀ ਜ਼ਿਆਦਾ ਚੇਂਜ ਹੋ ਗਿਆ ਹੈਗਾ ਤੇ ਬਹੁਤ ਹੀ ਮਤਲਬ ਕਿ ਸੋਹਣਾ ਲੱਗਦਾ ਦੇਖਣ ਦੇ ਵਿੱਚ। ਤੇ ਇਹਨੂੰ ਚਾਹੇ ਤੁਸੀਂ ਛਾਣ ਕੇ ਵੀ ਮਤਲਬ ਕਿ ਲੈ ਸਕਦੇ ਹੋਗੇ, ਜਿਹੜੇ ਆ ਪੀਸ ਹੈਗੇ ਸਰ੍ਹੋਂ ਦੇ, ਇਹ ਵੀ ਤੁਸੀਂ ਛਾਨਣੀ ਨਾਲ ਛਾਣ ਕੇ ਕੱਢ ਸਕਦੇ ਹੋਗੇ, ਨਹੀਂ ਤਾਂ ਤੁਸੀਂ ਐਵੇਂ ਲੈ ਸਕਦੇ ਹੋ, ਕੋਈ ਚੱਕਰ ਨਹੀਂ। ਉਸ ਤੋਂ ਬਾਅਦ ਆਪਾਂ ਪੁਦੀਨੇ ਨਾਲ ਇਹਨੂੰ ਉੱਪਰ ਰੱਖ ਕੇ ਸਰਵ ਕਰ ਲਿਆ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਇਹੋ ਜਿਹੀਆਂ ਸਿੰਪਲ ਤੇ ਆਸਾਨ ਰੈਸਪੀਆਂ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ, ਤਦ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਤਿ ਸ਼੍ਰੀ ਅਕਾਲ ਜੀ।